ਵਾਹਿਗੁਰੂ ਜੀ ਫਤਿਹ। ਬਲਵਿੰਦਰ ਸਿੰਘ ਖਾਲਸੇ ਵੱਲੋਂ ਉਹਨਾਂ ਨੇ ਬੜੀ ਸੇਵਾ ਦਾ ਮੌਕਾ ਅੱਜ ਕਰਦੇ ਆ। ਹਮੇਸ਼ਾ ਹੀ ਜਦੋਂ ਵੀ ਮੈਂ ਮੇਲਾ ਕਰਾਉਂਦਾ, ਕੋਈ ਵੀ ਮੈਂ ਜਾਗਰਣ ਕਰਾਉਂਦਾ, ਇਹਨਾਂ ਨੂੰ ਯਾਦ ਕਰਦੇ ਆ। ਪ੍ਰਭੂ ਬਾਲਮੀਕ ਮਹਾਰਾਜ ਦਾ ਕੀਰਤਨ ਵੀ ਕੀਤਾ ਸੀ ਜਦੋਂ ਫਿਰੋਜ਼ ਖਾਨ ਬੁਲਾਇਆ ਸੀ, ਤੇ ਉਦੋਂ ਵੀ ਇਹਨਾਂ ਨੇ ਤੁਸੀਂ ਲਾਈ ਸੀ ਨਾ ਨਸ਼ੇ ਦਾ ਕੈਂਪ?
ਹਾਂਜੀ ਹਾਂਜੀ।
ਤੇ ਹਮੇਸ਼ਾ ਇਹਨਾਂ ਨੂੰ ਮੈਂ ਯਾਦ ਕਰਦਾ ਆ। ਜਿਹੜੀ ਨੌਜਵਾਨੀ ਪੀੜ੍ਹੀ ਨਸ਼ੇ ਵਿੱਚ ਖਤਮ ਹੋਈ ਜਾਂਦੀ ਪਈ ਆ, ਉਹਨਾਂ ਨੂੰ ਜਾਗਰਤ ਕਰਨ ਵਾਸਤੇ ਕਿ ਕੋਈ ਬੰਦਾ ਨਸ਼ਾ ਨਾ ਕਰੇ। ਬੀਬੀਆਂ ਭੈਣਾਂ ਦਰਬਾਰ ਤੇ ਬਹੁਤ ਆਉਂਦੀਆਂ, ਬਹੁਤ ਰੋਂਦੀਆਂ, ਕਲਿਕਦੀਆਂ ਕਿ ਸਾਈਂ ਜੀ ਸਾਡੇ ਬੱਚੇ ਨਸ਼ੇ ਕਰਦੇ ਆ, ਕੋਈ ਉਪਾਏ, ਕੋਈ ਸਾਨੂੰ ਪੂਜਾ ਦੱਸੋ, ਸਾਡੇ ਬੱਚੇ ਨਸ਼ੇ ਨਾ ਕਰਨ। ਇਸ ਕਰਕੇ ਬਹੁਤ ਹੀ ਪੰਜਾਬ ਵਿੱਚ ਇਹ ਵੱਧ ਗਿਆ ਹੈ। ਸਰਕਾਰਾਂ ਆਈ ਜਾਂਦੀਆਂ, ਜਾਈ ਜਾਂਦੀਆਂ, ਪਰ ਇੱਥੇ ਨੱਥ ਨਹੀਂ ਪੈਂਦੀਆਂ। ਪਰ ਸਾਨੂੰ ਜੋ ਵੀ ਸਾਡੇ ਕੋਲ ਜੋ ਵੀ ਥੋੜ੍ਹਾ ਮੋਟਾ ਸਹਿਯੋਗ ਹੁੰਦਾ ਆ ਤੇ ਅਸੀਂ ਇੱਧਰ ਕੈਂਪ ਲਾ ਕੇ ਦੁਨੀਆ ਨੂੰ ਜਾਗਰੂਕ ਕਰਦੇ ਆ। ਕੋਈ ਵੀ ਨਸ਼ਾ ਛੱਡਣਾ ਚਾਹੁੰਦਾ ਹੋਵੇ, ਪੰਜ ਪੀਰ ਦਰਬਾਰ ਤੇ ਸੰਸਥਾ ਬਣੀ ਪਈ ਆ। ਕੋਈ ਨਸ਼ਾ ਛੱਡਣਾ ਚਾਹੁੰਦਾ, ਉਹਨੂੰ ਫ੍ਰੀ ਦਵਾਈ ਦਿੰਦੇ ਆ ਸਰਦਾਰ ਜੀ। ਕੋਈ ਬੰਦਾ ਮਹੀਨਾ ਦੋ ਮਹੀਨੇ ਕੈਂਪ 'ਚ ਵੀ ਦਾਖਲ ਹੋਣਾ ਚਾਹੁੰਦਾ, ਉਹਦੇ ਵੀ ਪੰਜ ਵੀ ਤੋਂ ਸੰਸਥਾ ਬਣੀ ਪਈ, ਉਹਦੀ ਪੂਰੀ ਸੇਵਾ ਸਾਡੇ ਵੱਲੋਂ ਦਿੱਤੀ ਜਾਂਦੀ ਆ। ਤੇ ਇੱਕ ਹੋਰ ਮੈਂ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ। ਅੱਜ ਮੇਰਾ ਜਨਮ ਦਿਨ ਆ। ਪਹਿਲਾਂ ਤਾਂ ਮੈਨੂੰ ਆਪਣੇ ਜਨਮ ਦਿਨ ਦੀਆਂ, ਮੈਨੂੰ ਆਪਣੇ ਆਪ ਨੂੰ ਆਪਣੇ ਆਪ ਨੂੰ ਹੀ ਲੱਖ ਲੱਖ ਮੁਬਾਰਕਾਂ ਆਪਣੇ ਜਨਮ ਦਿਨ ਦੀਆਂ। ਤੇ ਅੱਜ ਸ਼ਾਮੀ ਕਵਾਲੀਆਂ ਤੇ ਮਹਿਫਿਲ ਵੀ ਆ ਤੇ ਭੰਡਾਰਾ ਵੀ ਆ, ਸਾਰੇ ਹੁੰਮ ਹੁਮਾ ਕੇ ਪਹੁੰਚੋ। ਬਾਕੀ ਕੈਂਪ ਲੱਗਾ ਪਿਆ, ਜੋ ਵੀ ਬੰਦਾ ਦਵਾਈ ਲੈਣਾ ਚਾਹੁੰਦਾ ਆ ਕੇ ਪਹੁੰਚੇ। ਜੇ ਮਹੀਨੇ ਦਵਾਈ ਲੈਣੀ ਆ, ਪੰਦਰਾਂ ਦਿਨ ਦੀ ਦਵਾਈ ਲੈਣੀ ਆ, ਉਹ ਸਾਨੂੰ ਆ ਕੇ ਦੱਸੇ। ਜੋ ਵੀ ਸੇਵਾ ਹੋਊਗੀ ਅਸੀਂ ਦੇਵਾਂਗੇ ਪੰਜ ਪੀਰ ਦਰਬਾਰ ਵੱਲੋਂ। ਕੜਾ ਪੰਜਾਂ ਪੀਰਾਂ ਦਾ। ਬੋਲ ਸਾਚੇ ਦਰਬਾਰ ਕੀ ਜੈ।
ਪੰਜ ਪੀਰ ਦਰਬਾਰ ਦੇ ਵਿੱਚ ਨੀਲਕੰਠ ਮਹੱਲਾ ਰਾਜੀਵ ਸਾਈਂ ਜੀ ਦੇ ਦੇਖ ਰੇਖ ਦੇ ਵਿੱਚ ਨਸ਼ਾ ਛੁਡਾਊ ਕੈਂਪ ਲਗਾਇਆ ਗਿਆ। ਬਹੁਤ ਇੱਕ ਚਿੰਤਾਜਨਕ ਇਸ ਵੇਲੇ ਪੰਜਾਬ ਦੀ ਸਥਿਤੀ ਚੱਲ ਰਹੀ ਹੈ ਕਿ ਨਿੱਤ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ ਔਰ ਸਰਕਾਰ ਵੱਲ ਕੋਈ ਧਿਆਨ ਹੀ ਨਹੀਂ ਦੇ ਰਹੀ ਇਹ ਨਸ਼ੇ ਖਤਮ ਕਰਨੇ ਵੱਲ। ਮੇਰਾ ਇਹ ਕਹਿਣਾ ਕਿ ਸਰਕਾਰ ਦੇ ਸੰਰਕਸ਼ਣ ਦੇ ਬਗੈਰ ਨਸ਼ੇ ਵਿਕ ਹੀ ਨਹੀਂ ਸਕਦੇ। ਸਰਕਾਰ ਚਾਹਵੇ ਤਾਂ ਇੱਕ ਦਿਨ 'ਚ ਵੀ ਬੰਦ ਹੋ ਸਕਦੇ ਆ। ਔਰ ਸਰਕਾਰ ਜੇ ਨਸ਼ਾ ਵੇਚਣੇ ਵਾਲਿਆਂ ਨੂੰ ਔਰ ਉਹਨਾਂ ਦੇ ਜਿੰਨੇ ਵੀ ਉਹਨਾਂ ਦੀ ਸਾਥੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ ਤਾਂ ਨਸ਼ਾ ਨਹੀਂ, ਨਸ਼ਾ ਕਦੀ ਵਿਕ ਨਹੀਂ ਸਕਦਾ। ਫਿਰ ਇੱਦਾਂ ਦੇ ਕੈਂਪ ਲਗਾਉਣ ਦੀ ਲੋੜ ਹੀ ਨਾ ਪਵੇ। ਇਹ ਲੋੜ ਹੀ ਇਹਨਾਂ ਕੈਂਪਾਂ ਲਗਾਉਣ ਦੀ ਤਾਂ ਪੈ ਗਈ ਆ ਕਿ ਨਸ਼ਾ ਦਿਨ ਬ ਦਿਨ ਵੱਧ ਰਿਹਾ ਔਰ ਸਾਡੀ ਨੌਜਵਾਨੀ ਇਹਦੇ 'ਚ ਗਰਕ ਹੋ ਰਹੀ ਆ, ਮਰ ਰਹੇ ਆ ਨੌਜਵਾਨ ਨਿੱਤ ਔਰ ਉਹ ਬੇਕਾਰ ਹੋ ਰਹੇ ਆ। ਸੋ ਪੰਜਾਬ ਦੇ ਮੰਦੇ ਹਾਲਤ ਨੂੰ ਸੁਧਾਰਨਾ ਜਾਣਾ ਚਾਹੀਦਾ। ਇਸ ਤਰ੍ਹਾਂ ਦੇ ਲੋਕ ਜਿਹੜੇ ਨਸ਼ਾ ਛੁਡਾਊ ਕੈਂਪ ਲਾਉਂਦੇ ਆ ਜਾਂ ਨਸ਼ਿਆਂ ਦੇ ਖਿਲਾਫ ਆਵਾਜ਼ ਆਵਾਜ਼ ਚੱਕਦੇ ਆ, ਉਹ ਵਾਕਿਆ ਹੀ ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਆ।
Thank you.